ਬਾਈ ਕਿੰਨੇ ਦੀ ਦੇਤੀ?
500 ਬਾਹਰ ਕੱਢ ਕੇ 18 ਦੇ ਦੇ ਨੂੰ। 500 ਬਾਹਰ ਦੇ ਪਹਿਲਾਂ 500।
ਉਹਨੂੰ 20 ਦੀ ਨਹੀਂ ਦਿੱਤੀ, ਉਹ 20 ਤੇ ਅੜ ਗਿਆ ਹੈ।
ਆਈ ਆ, ਅਸੀਂ ਖੜੇ ਆ।
ਕਿਹੜਾ ਪਿੰਡ ਆ? ਅੱਛਾ ਜੀ, ਆ ਨੇੜੇ ਕਰੋ ਬੱਕਰੀ ਇੱਧਰ।
ਓਏ ਅਸੀਂ ਰੱਖਿਆ ਥੋੜੀ ਜਿਹਾ ਬੋਲੂ ਇਹ।
ਸਹੀ ਆ, ਸਹੀ ਆ ਬਾਈ, ਸਹੀ ਆ।
ਇਹਦਾ ਆਪਣਾ ਆਪਦਾ ਬੰਦਾ, ਉਹ ਬੰਦਾ ਵਿਚਾਰਾ ਭਗਤ ਬੰਦਾ ਉਹ।
ਯਾਰ ਮੈਂ ਵੀ ਬੱਕਰੀ ਦਿੱਤੀ ਇੱਕ ਦੋ ਬੱਚੇ।
ਬਾਈ ਬੱਕਰੀ ਵੇਚੀ ਨਾ ਇਹ, ਇਹਦੀ ਤੈਨੂੰ ਬਾਅਦ ਚ ਦੱਸਾਂਗੇ ਗੱਲ।
ਨਹੀਂ
ਗੱਲ ਸੁਣਾਇਆ ਤੈਨੂੰ, ਗੱਲ ਪਹਿਲਾਂ ਸੁਣਾਈ ਨਾ, ਬੰਦਾ ਦੇਖੋ ਉਹ ਵੇਚਣੀ ਨਹੀਂ ਇਹ।
ਹਾਂ, ਇਹ ਬੱਕਰੀ ਮੈਂ ਦਵਾਈ ਸੀ ਕਿਸੇ ਬੰਦੇ ਨੂੰ।
ਉਹਨੇ ਲਾਫਾ ਹੁਣ ਵੀ ਦਊਗਾ ਕੋਈ ਬੰਦਾ।
ਆਹ ਖੜਾ ਬੰਦਾ, ਇਹਨੂੰ ਮੈਂ ਕਿਹਾ ਵੇਚੀ ਨਾ, ਇਹ ਨਾ ਸਾਰੀਆਂ ਵੇਚੀਆਂ ਤਾਂ ਵੇਚੂੰਗਾ, ਸਾਰੀਆਂ ਵੇਚੀਆਂ ਤਾਂ ਫੇਰ ਵੇਚੀ, ਤੇ ਹੁਣ ਇਹ ਇਹਦੇ ਕੋਲੇ ਆ ਗਈ। ਇਹਨੂੰ ਇਹ ਵਪਾਰੀ ਆ ਬੰਦਾ।
ਬੂਟੇ ਲਾਓ।
ਬਾਈ ਮੈਂ ਲਿਖਾਈ ਕਰਾ ਦੂੰ ਤਾਂ ਬਸ 100 ਦੀ ਛੋੜੀ ਹੈ ਤੈਨੂੰ, ਮੈਂ ਲਿਖਾਈ ਮੈਂ ਕਰਾ ਦੂੰ।
ਠੀਕ ਆ ਬਾਈ। ਕਿਹੜਾ ਪਿੰਡ ਅੰਕਲ? ਲੈ ਵੀ ਗੁਆਂਢ ਹੀ ਗਈ ਆ।
ਬੱਕਰੀ ਬਹੁਤ।
ਨਹੀਂ ਨਹੀਂ, ਠੀਕ ਆ, ਠੀਕ ਆ, ਠੀਕ ਆ, ਬਹੁਤ ਵਧੀਆ ਬਾਈ।
ਇਹ ਫਿਰ ਤਾਇਆ ਦਾ ਮੁੰਡਾ।
ਬੱਕਰੀ ਤੈਨੂੰ ਤੂੰ ਯਾਦ ਕਰੇਂਗਾ ਵੀ ਭੋਮੇ ਨੇ ਆਖਿਆ ਸੀ ਬੱਕਰੀ।
ਨਹੀਂ ਨਹੀਂ ਨਹੀਂ, ਮੈਨੂੰ ਦਵਾ ਯਾਰ ਸੁੱਖੇ। ਹਾਂ, ਮੈਨੂੰ ਪਤਾ ਬੱਕਰੀ ਤੈਨੂੰ 30,000 ਵੀ ਲੱਗੂਗਾ ਤੈਨੂੰ ਬੱਕਰੀ ਦਾ।
ਗੱਬਣਾ ਬਈ 3.5 ਕਿਲੋ ਗਰੰਟੀ।
ਕੀ ਮੁੱਲ ਕੀ ਮੰਗਦਾ ਬਈ ਇਹਦਾ?
ਖਾਲੀ ਦਵਾ ਕੇ ਦੇਵਾਂਗੇ ਯਾਰ।
ਕੀ ਕਹਤਾ?
ਨੋਟ ਜਿਹੜਾ 100 ਦਾ ਹੀ ਕੱਢੂਗਾ ਕਿ ਸੁੱਟਦਾ ਹੀ ਆ ਗਾਲੀ ਚ। ਟੋਆ ਪੁੱਟਿਆ ਵਾਕਈ ਕੋਈ ਹੋਰ ਲੈ ਗਿਆ।
ਤੇ ਤੈਨੂੰ ਮੈਂ ਆਖਿਆ ਤਾਂ ਸੀਗਾ।
ਉਹ ਮੈਨੂੰ ਮੈਂ ਵੀ
ਉਹ ਚੱਲ ਕੋਈ ਨਹੀਂ।
ਕੀ ਭਾਅ ਬਈ ਇਹਦਾ?
ਇਹ 18,000।
ਕੋਈ ਦੇਣ ਲੈਣ ਵਾਲੀ ਗੱਲ?
ਉਹ ਤੇਰੇ ਸਾਹਮਣੇ ਏਡੀ ਬੱਕਰੀ ਵਿਕੀ, ਤੂੰ ਇਹਦਾ 18 ਕਹੀ ਜਾਂਦਾ। ਕੋਈ ਚੱਜ ਦੀ ਗੱਲ ਕਰ।
ਚੱਲ ਤੂੰ ਦੱਸ ਦੇ ਫਿਰ ਪੱਠ ਆ ਇਹ ਹੈ
ਤੂੰ ਦੱਸ ਲਾ।
9000 ਦੀ 18 ਮੰਗਲਾ ਦੱਸ ਅਸੀਂ ਤਾਂ ਕਹੇ ਗਿਆ ਨਹੀਂ।
ਨਾ ਦੀ
ਅਸੀਂ ਦੱਸ ਕੇ ਜੇ ਵਿਖਾਇਆ ਨਹੀਂ ਮੋਟਿਆ ਇਹ ਤੇ ਤੂੰ
ਆ ਗਿਆ, ਇਹਨੂੰ ਦਵਾਉਣੀ ਆ। ਆ ਮੁੰਡੇ ਨੂੰ ਦਵਾਉਣੀ
ਬੱਕਰੀ ਗੱਬਣਾ ਬਾਈ ਯਾਰ, ਆਹ ਕਿਹੜਾ ਖੱਲੀ ਹੈ।
ਤੇ ਬਾਈ ਖਾਲੀ ਹੁੰਦੀ ਫਿਰ ਲਾ ਦਿੰਦੇ ਅਸੀਂ।
ਆ ਮੁੰਡੇ ਨੂੰ ਉਹ ਆ ਮੁੰਡੇ ਨੂੰ ਦਵਾਉਣੀ ਆ।
ਦੱਸ ਕਿੰਨੇ ਦੀ?
ਹਜ਼ਾਰ ਘੱਟ ਲਾਇਆ।
ਕੱਚੀ ਬਿੱਲੀ ਨਹੀਂ ਕਰਦਾ, 10 ਦੀ ਹੋ ਗਈ।
9000 ਲਾ ਦੇ ਤੇਰੇ ਠੀਕ ਆ, ਵੇਖ ਲਓ ਨਾ,
ਉਹ ਨਹੀਂ ਉਹ ਭਰਾਵਾ,
ਜਾ ਫੜ।
ਵੇਖ ਲੈ, ਲੈ ਲਾ ਪੈ ਲੈ ਹੈ।
ਕਿੰਨੇ ਦੀ?
ਤੈਨੂੰ ਆਖਿਆ ਜਦੋਂ ਮੈਂ ਲੈ ਜਾ ਉਹਨੂੰ 16 ਦੀ ਲੈ ਜਾ ਯਾਰ।
ਉਹ ਇਹਨੂੰ ਨਾ ਮਾਰੀ ਫਿਰ, ਓਏ ਓਏ ਇਹਨੂੰ ਨਾ ਮਾਰੀ, ਗਰੀਬ ਬੰਦਾ ਜੀ।
ਹਾਂ ਦੱਸ।
10.5 ਦੀ ਕਰ।
ਉਹ ਨਹੀਂ ਨਹੀਂ ਭਰਾਵਾ, ਉਹ ਨਹੀਂ ਨਹੀਂ ਉਹ ਨਹੀਂ ਭਰਾਵਾ,
ਸਹੀ ਆ, ਵੇਚਣੀ ਆ ਕਮਲਾ ਮੇਰਾ।
ਲੈ ਮਾੜੀ ਜਾ।
ਉਹ ਗੱਭਣ ਪੱਠ ਕੋਲ ਖਾਲੀ ਵਿਕੀ
ਓਏ ਇਹਨੂੰ ਦਵਾਉਣਾ ਮੁੰਡੇ ਨੂੰ ਯਾਰ,
10,000 ਕਹਿਤਾ
ਜਾਂਦੀਆਂ ਯਾਰ।
800 ਨੂੰ ਯਾਰ ਇਹਨੇ।
ਯਾਰ।
ਖੜ ਜਾ ਬਾਈ, ਤੂੰ ਕਿੰਨੇ ਦੇ ਖੜੇ?
ਮੈਂ 16,000 ਦੀ ਕਹਦਾ।
ਨਾ ਯਾਰ, ਧੱਕਾ ਨਾ, ਇੱਕੋ ਹੀ ਦੱਸ ਦੇ, ਇੱਕੋ ਚੱਲ।
ਇਹ ਚਾਹੇ ਅਸੀਂ ਤਾਂ ਵੇਚਣਾ ਬੰਦੇ ਆਈ ਬੰਦੇ ਦੀ ਕਦਰ ਕਰ ਲਾ, ਇਹਦੀ ਕਰ ਲਾ
ਉਹ ਗਰੀਬ ਬੰਦਾ ਵੀ
ਉਹ ਬਾਈ ਯਾਰ ਮੇਰੀ ਕਦਰ ਮੈਂ ਵੀ ਲਿਆਂਦੀ ਹੈ, ਮੈਂ ਕਿਹੜਾ ਕੁਛ ਕੀਤੀ ਹੈ।
ਕਦਰ।
ਲਿਆਂਦੀ ਯਾਰ।
ਹਾਂ ਘਾਟਾ ਥੋੜਾ ਪਾਵਾਂ।
ਜਾ ਮੋਟਿਆ, 10.5 ਦੀ ਕਰਤੀ ਲਿਖਾਈ ਆਪੇ ਕਰਾ ਲਈ।
ਉਹ ਨਹੀਂ ਨਹੀਂ ਨਹੀਂ
ਬਾ ਠੀਕ ਯਾਰ, ਉਹ ਠੀਕ ਹੈ ਯਾਰ।
ਜਾਂ 11 ਚ ਪੈ ਗਈ।
ਨਹੀਂ, ਉਹ ਗੱਬਣ ਕੋਲ ਖਾਲੀ ਪੱਠਾਂ ਵਿਕੀ ਜਾਂਦੀਆਂ 10-10 ਹਜ਼ਾਰ ਦੀਆਂ।
ਲੈ ਹੁਣ ਨਾ ਮੋੜੀ।
ਓਏ ਉਹਦਾ ਵੇਖ ਲਾ ਬੰਦ।
11 ਚ ਲਿਖਾਈ ਤੂੰ ਕਰਾ
ਉਹ ਨਹੀਂ ਨਹੀਂ
ਬਸ ਠੀਕ ਹੈ ਯਾਰ, ਹੋ ਗਈ ਬਸ।
ਜਾ।
ਭਰਾਵਾ, ਨਹੀਂ ਨਹੀਂ।
ਕਿੰਨੇ ਚ ਕਰਤੀ?
ਓਏ ਆਪੋ ਆਪਣੀ ਲਿਖਾਈ ਹੁਣ ਤਾਂ ਮੰਨ ਜਾ ਮੋਟਿਆ ਯਾਰ।
ਉਹ ਨਹੀਂ ਨਹੀਂ ਯਾਰ, ਬਸ ਦਿਖੀ ਜਾਂਦਾ ਯਾਰ। ਬਸ ਯਾਰ ਉਹ ਚਿੱਟੀ ਹੈ ਨਾ, ਚਿੱਟੀ ਆ। ਇਹ ਤਾਂ 1200 ਤਾਂ ਲੈ ਲਿਆ ਬਾਈ ਹੁਣ ਕਿਤੇ ਰੱਖਿਆ ਇਹ।
ਮੈਂ ਨਵੇਂ ਗਏ।
ਕਾਹਦਾ ਸੌਦਾ ਬਈ?
ਭੇਡਾਂ ਦਾ
ਉਹ ਲੈ ਲਏ ਆ।
ਕਿੰਨੇ ਲੈ ਲਿਆ ਬਈ?
ਪੰਜ।
ਉਹ ਮੇਰੀ ਗੱਲ ਸੁਣ ਲੈ, ਮਾਰੀ ਨਾ ਮੇਰਾ
ਕੀ ਮੰਗਦਾ ਪੰਜਾਂ ਦਾ?
ਨਹੀਂ ਮਾਰਦਾ ਉਹ।
ਭਰਾ, ਮੇਰੀ ਗੱਲ ਸੁਣ ਲੈ, ਗਾਰ 8.5 9 ਕਿਲੋ ਬਣਦੀ ਹੈ, 9 ਕਿਲੋ।
ਇਹ ਤਾਂ 9 ਕਿਲੋ ਬਣਦੀ ਆ, ਤਾਂ ਵੱਡੇ ਕਰ, ਮੈਂ ਤਾਂ ਉਸ ਤੋਂ ਦੂਜੇ ਨੂੰ ਪਾ ਦਿੰਦੇ ਆਪਾਂ ਕਪਤਾਨ ਨੂੰ। ਆਪਾਂ ਵੀਡੀਓ ਚੱਲਦੀ ਨਹੀਂ। ਲੈ ਫੜ, 5000 ਨੂੰ ਪਾ ਲਾ ਬਸ।
ਨਹੀਂ ਯਾਰ,
ਉਹ ਯਾਰ ਉਹ
ਯਾਰ ਨਾ ਵੀ ਗੱਡੀ ਤੇਰੇ ਸਾਹਮਣੇ ਕੀ ਨਾਲ ਰੇਟ ਪਾਈ ਜਾਂਦਾ ਯਾਰ, ਕੌਣ ਆਇਆ ਹੈਗਾ ਯਾਰ, ਮੈਨੂੰ ਸਮਝ ਨਹੀਂ ਆਉਂਦੀ।
ਉਹ ਯਾਰ ਆਹ ਉਹਨੂੰ ਪਾ ਦਿੰਦੇ ਆ ਜਿਹੜੇ ਰਹਿ ਗਏ ਤਿੰਨ।
ਨਹੀਂ ਪਾਉਂਦਾ ਨਾ ਫਿਰ ਉਹ ਨਰਮ ਨਾਲ ਕਿਵੇਂ ਪਾਲੂ ਯਾਰ ਬਾਈ ਯਾਰ ਉਹ ਆਹੋ ਲਿਆ ਯਾਰ ਜਿਹੜਾ ਕੱਢੀ ਜਾਂਦਾ ਹੈਗਾ ਨਰਮ ਹੈ
ਕਿਹੜਾ ਕਿਉਂ ਆ ਮੈਂ ਕਮੜ ਉਹਦੀ ਘਾਟਾ ਨਹੀਂ ਫਿਰ ਵੀ ਚੱਲ ਯਾਰ ਸਾਵੇ ਕੀਤੇ ਕੀ ਕੀਤਾ ਯਾਰ, ਐ ਥੋੜੀ ਹੁੰਦਾ।
ਕੋਈ ਨਾ ਪਾਈਆ ਪਾਈਆ ਕਰਕੇ ਵੇਚਣਾ ਜਮੋ। 500 ਹੋਰ ਪਾ ਦੇ ਯਾਰ, 500 ਹੋਰ ਪਾ ਦੇ, 5100 ਦੇ
ਯਾਰ, ਐਂ ਤਾਂ ਫਿਰ ਥੋੜਾ ਜਿਹੜਾ ਕੰਮ ਦਾ ਨਹੀਂ ਯਾਰ,
ਓ ਯਾਰ ਨਾ ਕਰ ਯਾਰ,
ਬਸ ਆਹੀ ਹੈ ਸਗਨ ਸਕੀਮੀ ਆ। ਉਹ ਕਰ ਦੇ ਪਾਲਾ
ਆ ਗਿਣ ਕਿੰਨੇ ਪਿਆ।
ਕਿੰਨੇ ਨੂੰ ਕਰਤੇ?
5100 ਨੂੰ।
ਨਹੀਂ।
ਅੱਠ ਕੱਦ ਵਾਲੀ ਲੈ ਅੰਦਰ ਕੱਦ ਥੱਲਾ ਕੀ ਕਰਨਾ ਕੋਈ ਬੰਦਾ ਕਹਿ ਦੇਵੇ।
ਲੈ ਵੀ ਤਿੰਨ ਪੱਠਾਂ ਦਾ ਸੌਦਾ ਚੱਲ ਪਿਆ। ਚੱਲ ਕੋਈ ਜਿਵੇਂ ਵੀ ਆ ਯਾਰ, ਸਾਹਮਣੇ ਸਾਰਾ ਕੋਈ ਨਹੀਂ।
ਕਈ ਸੱਕ ਸੁੱਕ ਵਾਲੇ ਲਾਉਣ।
ਕੌਣ ਆ ਵੀਡੀਓ ਬਣਾ ਲੈਣਾ ਕਿੱਥੇ ਖੜਾ ਨੂੰ?
ਬੋਲ ਬਾਈ। ਅਰਜਨ ਪਤਾ ਕਿੰਨੇ ਪਾਈ ਤੇ ਇਹਨਾਂ ਨੂੰ? ਚੱਲ ਬੋਲ ਯਾਰ। ਦੱਸ।
ਚੱਲ
ਅਰਜਨ ਹੀ ਚੱਕਦਾ, ਅਰਜਨ ਦੇ ਸੱਟ ਲਾਉਂਦਾ ਨਾ ਅਰਜਨ।
ਬਾਈ, ਕੀ ਮੁੱਲ ਮੰਗਿਆ ਤਿੰਨਾਂ ਦਾ ਜਾਇਜ਼ ਆ?
ਇਹਨਾਂ ਦਾ ਬਾਈ 22,000 ਰੁਪਈਆ ਲੈਣਾ ਬਈ ਇੱਕ ਦਾ। ਇਹ ਉਦੋਂ ਸਾਨੂੰ ਤੂੰ 45 ਆਖਿਆ, ਹੁਣ ਤੂੰ 65 ਤੇ ਆ ਗਏ। 45 ਕਿਹਨੇ ਕਿਹਾ?
ਹਲੋ ਦੋਵਾਂ ਦਾ ਕਿਹਾ।
ਤੂੰ ਆਪ ਆਖਿਆ ਤੈਨੂੰ ਨਹੀਂ ਅਸੀਂ ਆਖਿਆ। ਦੋਵਾਂ ਦਾ ਕਿਹਾ ਹੁਣ। ਜਾ ਭਰਾਵਾ।
ਨਹੀਂ।
ਨਹੀਂ ਯਾਰ, ਉਹਨਾਂ ਨੇ ਤਾਂ ਮੰਗ ਲਿਆ, ਤੂੰ ਦੱਸ ਕਿੰਨੇ ਦਿਨਾਂ ਉਹਦਾ ਭਾਵੇਂ ਲੱਖ ਮੰਗਿਆ ਯਾਰ।
ਤੂੰ ਫੜੀ ਵੀ ਤਿੰਨ ਹੀ ਨਾ। 30,000 ਰੁਪਈਆ ਦੇ ਦੇਣਾ। 30,000।
ਤਿੰਨਾਂ ਦਾ 10 10,000 ਦੇ ਪਾਸ
ਹਾਂ ਤੇ ਯਾਰ ਤੂੰ ਹੀ ਮੰਗਿਆ, ਮੈਂ ਗੁੱਸਾ ਕੀਤਾ?
ਨਹੀਂ ਗੁੱਸੇ ਜੇ ਮੰਡੀ ਆ, ਮੇਰੀ ਗੱਲ ਸੁਣ ਬਾਈ, ਜਿੰਨਾ ਚਲੋ ਲਾ ਤੇ ਚਲੋ ਉਹਦੀ
ਨਹੀਂ ਜਾਇਜ਼ ਤਾਂ ਕੀਤਾ ਹੋਵੇ ਨਾ।
ਹੋਰ ਫਿਰ
ਉਹ ਮੈਂ ਵੀਡੀਓ ਬਣਾ, ਵੀਡੀਓ ਡੰਡਾ ਮੈਂ ਫੜ ਲੈਣਾ।
ਮੈਂ ਵੀਡੀਓ ਬਣਾਈ ਜਾਨਾ। ਦੱਸੋ ਫਿਰ, ਤੀਜੇ ਬੰਦੇ ਨੇ ਕਰਾਉਣਾ ਸੌਦਾ ਤਾਂ।
ਵੀਡੀਓ ਤੂੰ ਫੜ ਲੈ ਡੰਡਾ ਯਾਰ।
ਹਾਂ ਹਾਂ ਹਾਂ, ਕਿਵੇਂ ਆ?
ਆ ਬਾਈ ਯਾਰ ਉਰੇ ਆ।
ਹੋਰ ਸੁਣਾ ਬਾਈ, ਪਰਿਵਾਰ ਠੀਕ ਹੈ? ਇੱਥੇ ਹੀ ਲਾ ਦੇ ਕੋਲ ਦੇ ਵਿਚਾਲੇ।
ਕਈ ਵਾਰੀ ਐ ਰਹਿ ਹੁੰਦੀ ਵੀ ਆਪਾਂ ਮੰਡੀ 'ਚ ਯਾਰ ਹੁਣ
ਚੱਲੀ ਜਾਂਦੀ ਆ, ਲਾਲ ਜਿਹਾ ਹੋਇਆ ਪਿਆ ਬਟਨ। ਬੱਕਰੀਆਂ ਤਾਂ ਲਿਆ ਫੜ ਕੇ ਇੱਧਰ, ਕਿਹੜੀਆਂ ਸੀ ਉਹ ਛੱਡਤੀਆਂ।
ਇੱਕ ਨੰਬਰ ਆ ਚੀਜ਼ਾਂ ਕਿਉਂ ਬਾਈ?
ਹਾਂ, ਕੀ ਆਖਿਆ ਬਾਈ ਨੇ?
20 ਤੋਂ ਘੱਟ ਨਹੀਂ ਦੇਣੀਆਂ ਬਾਈ।
ਇੱਕ ਬੱਕਰੀ ਦਾ ਵੀ
ਹਾਂ, ਫੜੀਆਂ ਵੀ ਤਿੰਨ ਹੀ ਆ ਛਾਂਟ ਕੇ ਨੇ।
33,000 ਤੈਨੂੰ ਆਖਿਆ ਜਾਂ 34,000 ਦੀਆਂ ਹੋ ਗਈਆਂ।
ਨਾ ਜਮਾਂ ਹੀ ਤੈਨੂੰ ਇੱਕ ਹੀ ਦੱਸਤਾ ਸੀ ਯਾਰ, ਪਹਿਲਾਂ ਹੀ ਘਟਾਤਾ।
70000 ਦੀਆਂ 36000 ਦੀਆਂ ਦੇਣੀਆਂ। ਹਾਂ ਬਈ, 36,000 ਲਾਇਆ ਬਾਈ।
ਚੱਲ ਤੂੰ ਨਹੀਂ ਸਿਰੇ ਚੜਨਾ ਕਿਉਂਕਿ ਉਹ ਥੱਲੇ ਬਲਾ ਫਿਰਦਾ ਉਹ ਤਾਂ।
ਲਓ ਵੀ ਆ।
ਯਾਰ ਤੇਰੇ ਕਰਕੇ ਬੱਕਰੀ ਛੱਡਤੀ ਮੈਂ, ਪੰਜ ਵੱਧ ਆ ਤੈਨੂੰ ਲੈਣੀ ਆ ਤੇਰੇ। ਖੁਸ਼ ਜਾ ਤੇਰੇ ਨਾਲ ਆਪਾਂ ਖੁਸ਼।
ਕਿਹੜਾ ਪਿੰਡ ਆ ਬਾਈ ਆਪਣਾ?
ਆਪਣਾ ਪਿੰਡ ਗੱਜਣ ਵਾਲਾ।
ਗੱਜਣ ਵਾਲਾ, ਬੁੱਕਣ ਵਾਲੇ ਦੇ ਨਾਲ, ਮੋਗਾ ਜ਼ਿਲ੍ਹਾ।
ਹਾਂਜੀ, ਲਾਭਾ ਨਾਮ ਮੇਰਾ।
ਗੱਜਣ ਵਾਲਾ, ਗੱਜਣ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਡਾਕਖਾਨਾ ਵੀ ਬਾਘਾ ਵਾਲੇ ਲਿਖ ਦੀ।
ਠੀਕ ਹੈ ਜੀ, ਠੀਕ ਹੈ।
ਕੱਢ ਤੇ ਖੁੱਦੀ ਕਬਾਲ 40 ਰੁਪਏ ਲਿਖ।
10 ਹੋ ਗਿਆ ਉਧਰ।
ਕੋਈ ਨਹੀਂ ਆ ਕੇ ਮੈਂ ਗਿਣਤੀ
ਦੋ ਸਵਾਲ ਕਹਿਣ ਲੱਗਾ ਦੂਰ ਤੋਂ ਕਹਿਣ ਲੱਗਾ ਯਾਰ ਕੋਈ ਨਹੀਂ।
11, 12, 13, 14, 15, 16, 17, 18,
ਬੱਬੂ ਦੁਬਾਰਾ ਦੋਨੋਂ
20 ਹੋ ਗਿਆ, 20 ਹੋ ਗਿਆ।
21, 22, 23, 24, 25,
ਭੈ ਜੋ ਵਿਚੋਲਿਆਂ ਨੂੰ ਭੁੱਲ ਹੀ ਗਏ ਆ ਵਿਚੋਲਿਆਂ ਨੂੰ।
28, 29, 30,
ਆ ਕਿ ਨਹੀਂ? ਆ ਲੈ 10,000 ਆਉਣ ਦੇ ਚੱਲ।
31, 32, 33, 34, 35, 36, 37, 38, 39, 40, 41, 42।
42,000 ਹੋ ਗਿਆ।
10,000 ਇਹਨੂੰ 10,000 ਦੇ।
ਆ ਰਾਜ 40,000 ਹੋ ਗਿਆ।
ਆਪਣਾ ਦੀ ਮੇਰੇ ਭਰਾ ਖੜਾ ਇਸ
ਨਹੀਂ ਨਹੀਂ, ਕੋਈ ਨਹੀਂ, ਆਪਾਂ ਨਹੀਂ, ਆਪਾਂ ਕਿਹੜਾ ਕੋਈ
ਨਹੀਂ ਨਹੀਂ, ਉਹ ਨਹੀਂ।
10
ਹਾਂ, ਬੰਦ
11, 18, 19 ਯਾਰ।
ਕੋਈ ਨਹੀਂ, ਨਹੀਂ, ਇੱਕ ਇੱਕ ਨਾਵਾਂਗੇ ਬਸ।
ਨਹੀਂ ਨਹੀਂ, ਉਹ ਬੱਕਰੀ ਦਾ ਲਿਆ ਉਹ ਵੱਧ ਪੈ ਮੈਂ ਵੀ
2, 3, 4, 5, 6, 7, 8, 9, 10। ਜਾ ਕਰ ਕਾਬੂ ਚ ਤੇਰਾ।
ਹਾਂ, ਕਿੰਨੇ ਸੀ ਪਹਿਲਾਂ ਦਿੱਤੇ ਜਿਹੜੇ?
ਉਹ 42 ਸੀਗਾ।
42 ਤੇ 10 52 ਹੋ ਗਿਆ।
ਹਾਂ ਹਾਂ, 2000 ਰੁਪਏ ਕੱਢ ਤਾਂ ਹੀ ਪੀਤੀ ਮੈਂ।
10,000 ਆ ਦਿੱਤਾ ਤੂੰ।
ਐਵੇਂ ਨਹੀਂ ਲਾਇਆ 400 ਪਹਿਲਾਂ।
ਆ 2000 ਕੱਢ ਹੀ।
ਐ ਕੰਮ ਕਰਦਾ, 400 ਲੱਗੇ ਪਹਿਲਾਂ।
ਉਹ ਭੈਣ ਦੀ ਨਾ, ਉਹ ਫੇਰ ਵੀ ਹੱਥ ਮਾਰ ਲਈ ਉਧਰ ਤੇਰੀ ਤੇ ਮਾਰ
50 ਹੋ ਗਏ।
ਨਹੀਂ ਨਹੀਂ, ਚਾਰਾਂ
ਨਹੀਂ ਗਿਣੀਆਂ 10 10
ਨਹੀਂ,
ਭਾਈ ਹੱਥਾਂ 'ਚ
ਹਜ਼ਾਰ ਕਰਕੇ ਗਿਣੀਆਂ,
ਸਹੀ ਆ, ਸਹੀ ਆ, ਸਹੀ ਆ।
ਉਹ
ਉਹ ਵੀਡੀਓ ਬਣੀ ਜਾਂਦੀ ਹੋਵੇ।
ਉਹ ਬੱਬੂ ਜਾ ਯਾਰ, ਐ ਨਹੀਂ ਲਾਈਵ ਚੱਲੀ ਜਾਂਦਾ, ਐ ਨਹੀਂ ਤਾਂ ਜੇ ਐ ਵੱਧ ਗਏ ਤਾਂ ਅਸੀਂ ਤੋਂ ਮੋੜਾਂਗੇ ਹੀ।
ਯਾਰ, ਵਪਾਰ ਲਾਈਨ ਦੇ ਵਿੱਚ ਛੋਟੇ ਨੋਟ ਨਾ ਰੱਖਿਆ ਕਰੋ ਤੁਸੀਂ, 100 100 ਦੇ ਨਾ ਬਾਹਲਾ ਬਟੂਆ ਭਰ ਜਾਂਦਾ।
50 ਘੱਟ ਦਿੱਤੇ ਆ ਬਾਈ ਯਾਰ, ਲੈ ਜਾਂ ਵਪਾਰੀਆਂ ਨਹੀਂ ਦਿੱਤੇ ਆਪਾਂ ਨੂੰ।
ਦੇ ਜਾਂਦਾ ਕੀ ਕਰਕੇ ਕੋਈ ਕੀ ਕਰਕੇ ਆਉਣਾ ਕੱਲਾ ਕੱਲਾ ਕਰਕੇ।
ਹਾਂ, ਹਜ਼ਾਰ ਹਜ਼ਾਰ ਕਰਕੇ ਗਿਣੀਆਂ।
60 ਹੋ ਗਿਆ। ਖੜ ਜਾ।
10,000।
ਗਿਣ ਲੈਣ।
ਗਿਣ ਲਓ ਕੋਈ।
1, 2, 3, 4, 5, 6, 7, 8, 9, 10।
10 ਬਈ।
2, 3, 4, 5, 6, 7, 7, 8। ਉਹ ਫੜਾ ਫਿਰ ਹੁਣ।
ਹੋਰ ਮੁੱਕ ਗਈ, ਖੜ ਜਾ।
ਆ ਫੜਾ।
ਪੰਜ ਨੋਟ ਗਿਣਦੇ ਇਹਦੇ ਚੋਂ।
ਆ ਤਾਂ ਯਾਰ ਵੀ ਹੁਣ 8 ਹੋ ਗਿਆ ਨਾ,
ਚੱਲ ਐਂ।
ਹੂੰ।
ਪੰਜਾਂ ਨਾਲ 9 ਆ ਕੇ।
ਆ ਫੜ।
ਨਹੀਂ, ਹਾਂ ਗਿਣੀ, ਦੁਬਾਰਾ ਗਿਣੀ ਪੈਸੇ।
ਗਿਣ ਲਵਾਂ ਤਾਂ ਹੀ ਮੈਂ ਕਿਹਾ।
8000 ਹੀ ਆ, ਗਿਣ ਲਾ, ਕੋਈ ਨਹੀਂ, ਗਿਣ ਲੈ, ਗਿਣ ਲੈ, ਹੌਲੀ ਗਿਣ।
ਹਾਂਜੀ, ਗਿਣ ਆ ਕੇ ਮੈਂ ਗਿਣ ਦੇਣਾ। 1, 2, 3, 4, 5, 6, 7, 8।
8।
8।
8 ਹੀ ਗਿਣਿਆ।
ਹਾਂ, 10 ਨੋਟ ਉਹ ਗਿਣ ਦਿਓ।
ਖੜ ਜਾ। 1, 2, 3, 4, 5।
ਉਹ 10 ਕਰਤਾ, ਕਿੰਨਾ ਹੋਇਆ?
ਉਹ 60 ਹੋ ਗਿਆ ਸੀ।
9, 70 ਹੋ ਗਿਆ।
ਲਿਆ।
70 ਹੋ ਗਿਆ, ਹਾਂ।
ਨਹੀਂ, 70 ਨਹੀਂ ਹੋਇਆ।
1000 ਰੁਪਇਆ, 1000 ਹੋਰ ਦੇ
1000 ਹੋਰ ਦੇ।
1000 ਹੋਰ ਦੇ,
ਆ 9 ਹੀ ਆਖੀ ਦੇਣਾ, ਪੰਜਾਂ ਦਾ 1000 ਹੀ
ਹੂੰ।
ਫੇਰ 70 ਹੋਊ।
ਬਣੂ।
ਪੰਜ ਪੰਜ ਲੈ 10,
ਪੰਜ ਹੋਰ ਦੇ, ਹੁਣ
ਹੁਣ ਸੁਣ ਲੈ
70 ਹੋ ਗਿਆ ਹੁਣ।
70 ਹੋਇਆ।
70,000 ਹੋ ਗਿਆ ਹੁਣ।
70 ਹੋ ਗਿਆ।
ਤੈਨੂੰ ਮੈਂ ਕਿ ਦੁਬਾਰੇ ਉਹ ਗਿਣ ਲਈ ਪੈਸੇ।
ਨਹੀਂ ਨਹੀਂ, ਮੈਂ ਠੀਕ ਹੈ।
ਨਹੀਂ ਨਹੀਂ, ਕੋਈ
ਉਹਦਾ ਗਿਣੇ ਆ ਯਾਰ।
ਕੋਈ ਨਹੀਂ, ਦੁਬਾਰਾ ਗਿਰਾਂਗੇ, ਕੋਈ ਨਹੀਂ, ਤੂੰ 80 ਕਰ।
ਹਾਂ, ਆਪਣਾ 80 ਬਣਦਾ ਭੂਮੇ।
ਹਾਂ,
ਹਾਂ,
20 ਨੋਟ ਹੋਰ ਦੇ।
ਸਾਰੇ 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 ਦੁਬਾਰਾ
1, 2,
ਰੁਕ
ਗਿਣਾਂਗੇ, 80 ਦਾ।
3, 4, 5, 6,
ਜਾ, ਰੁਕ ਜਾ ਯਾਰ।
ਇਕੱਠੇ ਇਕੱਠੇ ਗਿਣ ਲਾ ਇਕੱਠੇ।
7, 8, 9, 10, 11, 12, 13, 14, 15, 16, 17, 18, 19, 20।
ਇੱਧਰ ਮਣੇ ਚ ਅੰਕਲ ਮੜੇ।
20। ਹਾਂ, ਹੁਣ ਪੂਰਾ।
ਚੱਕ।
4000 ਹੋ ਗਿਆ ਇਹ।
4 ਹੋ ਗਿਆ।
4
ਉਹ 20 ਹੋਰ ਦੇ
ਕੌਣ?
ਬਾਈ ਅੰਕਲਾਂ ਦਾ।
ਲੈ ਫੜ 1000।
ਬਾਈ ਪਾਸੇ ਕਰਕੇ ਫੋਨ ਗਿਆ।
ਮੈਂ ਤਾਂ ਕਿ ਨੇੜੇ ਹੀ ਜਾ ਵੜਿਆ ਕਿਧਰ। ਹੁਣ 20 ਦੇ ਮੈਂ ਫਿਰ ਤੇ ਫੋਨ ਸੁੱਖੇ ਦਿੱਤੀ ਦੇ ਦੂੰਗਾ।
6000 ਹੋਰ ਦੇ ਜੇ।
ਯਾਰ ਯਾਰ ਫੜਾਈ ਜਾਣਾ।
4000 ਆ ਯਾਰ, ਗੱਲ ਮੁੱਕੀ।
ਨਹੀਂ 20
ਹਾਂ।
4 ਹੋ ਗਿਆ ਵੀਰੇ।
ਗਿਣਿਆ ਸਿੱਧਾ ਹੀ ਆ।
4 ਹੋ ਗਿਆ, 20 ਹੋਰ ਗਿਣਨਾ ਪੈਣੂ।
6000 ਹੋਰ ਦੇ ਦੇ। ਹੂੰ।
1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20।
4
8000 ਹੋ ਗਿਆ।
8 ਹੋ ਗਿਆ, ਚੱਲ।
2010 ਗਏ, ਹੋਰ ਗਿਣ।
2, 3, 4 ਤੇ 5, 9 ਹੋ ਗਿਆ।
9।
1, 2, 3, 4, 5, 10।
ਲੈ ਹੁਣ ਛੋੜ ਕਰ ਦਿਓ, ਪੰਜਾਂ ਬੱਕਰੀਆਂ ਮਗਰ ਕਿੰਨੀ ਕਰਦੇ ਆ?
ਛੋੜ ਤਾਂ ਖੁਸ਼ ਹੋ ਕੇ ਕਰਦੇ ਹੁਣ।
ਆ ਫੜੀ, ਇਹਨਾਂ ਦੀ ਗਿਣਤੀ ਮਰਾ ਦੇ ਇੱਕ ਵਾਰੀ।
ਹਾਂ, ਛੋਟ ਕਰਾ ਲਾ।
ਹਾਂ, ਗਿਣਤੀ ਮਰਾ ਦੇ ਕੋਈ।
ਬਸ ਤੂੰ ਆਪੇ ਮਾਰ ਲੱਗ।
ਆਪਦੀ ਗਿਣਤੀ ਸਾਡੇ ਨਹੀਂ ਪੈਸੇ ਪੂਰੇ ਆ, ਇਹਨੂੰ ਆਖ।
ਆਹ ਤਾਂ ਜੇ ਇਹਨੂੰ ਫੜਾ ਦੇ ਡੈਡੀ ਨੂੰ 10 ਹੀ ਆਹ ਕਿੰਨਾ 10।
ਠੀਕ ਆ ਬਈ। ਲਓ ਵੀ ਮਿੱਤਰੋ, ਸਾਰਿਆਂ ਨਾਲੋਂ ਅਖੀਰਲਾ ਸੌਦਾ surewala bakramandi ਦੇ ਵਿੱਚ ਹੋਇਆ ਤੇ ਬਹੁਤ ਔਖਾ ਹੋਇਆ ਕਿਉਂਕਿ ਮੈਨੂੰ ਕੈਮਰਾ ਹੋਰ ਵੀਰ ਨੂੰ ਫੜਾਉਣਾ ਪਿਆ ਤੇ ਪੈਸੇ ਆ ਗਏ ਆ। ਤੇ ਅਗਲਾ ਸੌਦਾ ਤੁਹਾਨੂੰ ਹੁਣ ਅਗਲੀ ਮੰਡੀ ਤੇ ਵਿਖਾਵਾਂਗੇ ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਹਾਂ, ਮੈਨੂੰ
ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਬਾਈ।
ਮਾਰ ਦੇ ਤਾੜੀ ਫਿਰ, ਮੇਰੀ ਤੇ ਮਰਾ ਦੀ।
ਨਹੀਂ ਮਾਰਦੇ ਆ ਭਰਾ ਤੁਹਾਡੇ।